ਕੀ ਹਾਲ ਚਾਲ ਹੈ? ਉਹਦੇ ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਤੇ ਵੇਖ ਸਕਦੇ ਹਾਂ ਅੱਜ ਆਪਾਂ ਕਸਲ ਐਲੈਂਟ ਕੱਸਾਂਗੇ ਆ ਵਾਲਾ। ਤੇ ਪਹਿਲਾਂ ਆਪਾਂ ਕੱਸ ਲੈਂਦੇ ਹਾਂ, ਫੇਰ ਆਪਾਂ ਤੇਲ ਪਾਵਾਂਗੇ ਬਾਅਦ ਚੋਂ, ਹਨਾ?
ਕੀ ਕਹਿੰਦਾ?
ਪਹਿਲਾਂ ਆਪਾਂ ਕੱਸ ਲੈਂਦੇ ਹਾਂ ਫੇਰ।
ਪਹਿਲਾਂ ਇਹਨੂੰ ਕੱਸਣਾ ਹੈ ਕਿ ਪਹਿਲਾਂ ਇਹਨੂੰ ਸਾਫ਼ ਕਰ ਲਈਏ।
ਹੂੰ ਬੁਰਸ਼ ਵਿੱਚ ਹੀ ਸੀਗਾ ਇਹਦੇ।
ਬੁਰਸ਼ ਕਿੱਥੇ ਰੱਖਿਆ ਉਦੋਂ ਮੈਂ? ਕਿਹਦੇ?
ਉਹ ਕੀ ਹੈ? ਤੇਲ ਹੀ ਬੜਾ ਕਾਲਾ ਵਿੱਚ ਤੇ ਨਿਕਲਿਆ।
ਤਾਈਓ ਉਹ ਬੁਰਸ਼ ਮੰਗਣ ਡਿਆ, ਬੁਰਸ਼ ਲਿਆ ਕੇ ਕਿੱਥੇ?
ਹਾਂ, ਬੁਰਸ਼ ਮਾਰ ਦੇ।
ਓਏ ਉਹਨਾਂ ਨਹੀਂ ਹੋਣਾ।
ਜੰਟਰ ਕੱਸਤਾ ਆ। ਸਾਡਾ ਸ਼ੀਰੂ ਵੀ ਕਹਿੰਦੇ ਆਇਆ ਹੋਇਆ। ਹਾਂ ਸ਼ੀਰੂ, ਸ਼ੀਰੂ ਇਧਰ ਆ। ਕੀ ਸਕਦੇ ਹੁਣ ਵਿੱਚ ਇਹਦੇ ਆਪਾਂ ਤੇਲ ਪਾਵਾਂਗੇ, ਤੈਨੂੰ ਕੱਸਾਂਗੇ। ਲਾਈਟ ਵੀ ਢਿੱਲੀ ਆ ਵੀ, ਲਾਈਟ ਐਡ ਕਰਨੀ ਪੈਣੀ ਆ। ਕਰੋ ਚੈੱਕ।
ਬਸ ਆ ਇੰਨੇ ਕਸ ਹੋਣਾ।
ਹੁਣ ਮੈਨੂੰ ਦੱਸਿਓ ਸਾਰੇ ਨੇ ਕਮੈਂਟ ਦੇ ਵਿੱਚ, ਹੁਣ ਆਪਾਂ ਟਰੈਕਟਰ ਦੇ ਵਿੱਚ ਹੋਰ ਕੀ ਕੀ ਕਰ ਸਕਦੇ ਆ, ਤੇ ਤੁਹਾਡੇ ਮੈਂ ਕਮੈਂਟ ਜ਼ਰੂਰ ਦੇਖੂੰਗਾ, ਉਹ ਆਪਾਂ ਫਿਰ ਕਰਾਂਗੇ ਵੀ।
ਬਸ ਆ ਵੀ ਹੋ ਗਿਆ।
ਹਾਂ ਹਾਂ, ਇਹ ਕਹਿੰਦਾ ਮੈਂ ਨਾ ਖੇਲ
ਆ ਹੋ ਗਿਆ ਨਾ।
ਕੱਸ ਤੇ
ਹਾਂ, ਉਹ ਤਾਂ ਹੋ ਗਿਆ।
ਹਿਲਦਾ ਤੇ ਨਹੀਂ ਕੱਸੋ ਚੰਗੀ ਤਰ੍ਹਾਂ।
ਉਹ ਨਹੀਂ ਲੱਗਣਾ ਉਸਲੇ ਉਧਰ, ਇਹ ਤਾਂ ਹੁਣ ਇੱਦਾਂ ਹੀ ਰਹਿਣਾ ਮਾਮਾ।
ਕਿਹੜਾ ਨਹੀਂ ਆ, ਇਦਾਂ ਹੀ ਆ, ਆ ਇਦਾਂ ਹੀ ਆ।
ਹੂੰ, ਇੱਦਾਂ ਹੀ ਰਹਿਣਾ ਇਹ। ਆਹ ਦੇਖੋ, ਇੱਥੇ ਪੈਪ ਆ ਗਿਆ, ਇਹਨੇ ਲੋਕ ਲਾ ਦੇਣਾ ਇੱਥੇ।
ਇਹ ਐਂਡ ਹਾਂ ਤੂੰ ਕਰਦੇ ਆ
ਆਹ ਇਦਾਂ।
ਚੈੱਕ। ਆਪਾਂ ਦਿੱਤਾ ਕੱਸ ਤੇ ਆਪਣੇ ਕੋਲ ਪਿਆ ਸੀਗਾ ਮੈਸੀ ਵਾਲਾ ਪੁਰਾਣਾ, ਤੇ ਆਪਾਂ ਨਵਾਂ ਲਿਆਂਦਾ ਸੀ ਉੱਦਾਂ ਦੇ, ਤੇ ਆਪਾਂ ਇੱਥੇ ਵੀ ਕੱਸਤਾ ਆ। ਤੇ ਹੁਣ ਜਿਹੜਾ ਆਹ ਸੀਗਾ ਇਹ ਪੈਪ ਆਪਾਂ ਸਟਾਰਟ ਕਰਕੇ ਫੇਰ ਚਾੜਾਂਗੇ, ਤੇ ਬਾਕੀ ਡਨ ਆ। ਹੁਣ ਤੁਹਾਨੂੰ ਕਰਾਂਗੇ ਸਟਾਰਟ ਕਰਕੇ ਦਿਖਾਉਂਦੇ ਆ। ਆ ਵੀ ਟਾਇਟ ਹੈ ਚੰਗੀ ਤਰ੍ਹਾਂ, ਆ ਵੀ ਸਹੀ ਆ। ਬਾਕੀ ਆਹ ਇੱਕ ਟਾਇਰ ਸੀਗਾ, ਬਾਏ ਕਰਾਂਗੇ, ਢਿੱਲਾ ਸੀ ਨਾ, ਟਾਇਟ ਕਰਨ ਨੂੰ।
ਇਹ ਬਾਅਦ ਚੋਂ ਕਰ ਲੈਣਾ।
ਚਲੋ ਹੁਣ ਕਰਾਂਗੇ ਸਟਾਰਟ ਇਹਨੂੰ, ਕਰਨੀ ਸਟਾਰਟ। ਹੁਣ ਆਪਾਂ ਪਾਵਾਂਗੇ ਟਰੈਕਟਰ, ਧੱਕਾ ਮਾਰਾਂਗੇ, ਦਿਖਾਉਂਦੇ ਆ। ਜਿੱਦਾਂ ਆਪਾਂ ਕੱਲ ਰੱਸਾ ਪਾ ਸੀ ਉਦਾਂ ਹੀ ਪਾਇਆ ਨਾ ਰੱਸਾ, ਜਿੱਦਾਂ ਕੱਲ ਰੱਸਾ ਪਾਇਆ ਉਦਾਂ ਹੀ ਪਾਇਆ ਨਾ।
ਇਹ ਇਦਾਂ ਕਰ
ਹਾਂ ਸਹੀ, ਏਦਾਂ ਹੀ ਹੋ ਗਿਆ ਸਟਾਰਟ। ਏਦਾਂ ਹੀ ਲਾ ਕੇ ਟਰੈਕਟਰ ਆਪਾਂ ਕਰ ਲਾਂਗੇ ਅੱਗੇ ਵੀ ਵਾਲਾ
ਲੜ ਕੇ ਤੇ ਉਹ ਪੇਸ਼ ਕਰ।
ਲਿਆਉਣਾ ਮੈਂ। ਉਹ ਆਪਾਂ ਤਾਂ ਨੀ ਲਾਇਆ ਸੀ ਕਿ ਉਹ ਹੁਣ ਨਵਾਂ ਪਾਇਆ ਨਾ ਵਿੱਚ, ਤੇ ਫਿਰ ਨਾ ਸਟਾਰਟ ਹੋਇਆ, ਤਾਂ ਕਰਕੇ ਅਸੀਂ ਸ਼ਟਰ ਸਟਾਰਟ ਕਰਕੇ ਫੇਰ ਹੀ ਪਾਵਾਂਗੇ। ਹੁਣ ਦੇ ਦੇ ਵਰਕ ਕਰਦਾ ਨਹੀਂ ਫੇਸ ਕਸ ਕੱਸਾਂਗੇ।
ਆ ਮੋਰਿਆ ਵੇਖੀ ਤੂੰ, ਇੱਕ ਮੋਰਿਆ ਨਾ ਹਿੱਲੇ, ਉਹ ਡਿੱਗ ਨਾ ਜਾਵੇ, ਦੇਖ।
ਅੱਛਾ ਸਹੀ ਹੈ, ਚੱਲ।
ਤੂੰ ਆ ਹੁਣ ਨਾਲ।
ਤੇ ਮਿੱਤਰੋ ਕਰਤਾ ਡਨ, ਦੇ ਸਕਦੇ ਆ। ਉਹ ਵੀ ਆਪਣਾ ਵਧੀਆ ਰਹਿ ਗਿਆ, ਹੁਣ ਆ ਵੀ ਕਰ ਦਿੱਤਾ ਤੇ ਤੁਹਾਨੂੰ ਆਵਾਜ਼ ਚੈੱਕ ਕਰਾਉਣੇ ਤੇ
ਇੱਕ ਵਾਰ ਦੁਬਾਰਾ ਉਥੋਂ ਬੰਦ ਕਰਕੇ ਧੱਕਾ ਲਾ ਕੇ ਵੇਖੀਏ। ਮੈਂ ਕਰਦਾ ਇੱਕ ਵਾਰ ਫੋਨ।
ਦੇਖ ਲਾ, ਆ ਵਿੱਚ ਰੱਖ ਲਾ ਪੇਚ। ਦੱਸਿਓ ਹੁਣ ਕਿੱਦਾਂ ਲੱਗਣ ਡਿਆ। ਬਾਕੀ ਆਪਾਂ ਇੱਕ ਦਿਨ ਖੜ ਕੇ ਇਹਨਾਂ ਨੂੰ ਸਾਰਾ ਕੁਝ ਟਰੈਕਟਰ ਦਾ ਬਾਕੀ ਲਾਲ ਉਟਾ ਕਰਾ ਲਾਂਗੇ। ਤੇ ਹੁਣ ਆਪਾਂ ਇਹਦਾ ਨਾ ਸਪਰੇਅ ਕਰਨੀ ਆ, ਆਪਾਂ ਮਤਲਬ ਰੰਗ ਕਰਨਾ ਸਪਰੇਵਾਂ ਨਾਲ ਲਿਆ ਕੇ ਇਹਦਾ।
ਨਹੀਂ ਆ ਸ਼ੀਰੂ,
ਪਰੇ ਹੀ ਆ, ਪਰੇ ਹੀ ਆ, ਉਧਰ ਆ।
ਪਾਣੀ ਕਰਕੇ ਟੱਪਦਾ ਬਹੁਤ ਆ।
ਹੂੰ ਕੱਢ ਦਾਂਗੇ। ਕਿੱਥੇ ਗਿਆ ਜੀਰੂ? ਓਏ ਇਧਰ ਚੱਲ,
ਦੂਰ ਆਉਣ ਡਿਆ।
ਇਹ ਕਰਕੇ ਫਿਰ ਚੱਕ ਲਈ। ਆਹ ਵੇਖ ਕਿੱਦਾਂ ਨਾ ਮਾਰ ਕੇ ਲਿਆ, ਕਿੱਧਰ ਮਾਰੀ ਜਾਂਦਾ ਉਹਦੇ।
ਬਸ ਬਹੁਤ ਆ,
ਕਰ ਲਾ ਪਿੱਛੇ ਥੋੜਾ ਜਿਹਾ।
ਕਰਾਂ ਬੰਦ।
ਹਾਂ ਕਰਕੇ ਦੇਖ ਲੈ, ਹੁਣ ਸਟਾਰਟ ਕਰਕੇ ਦੇਖ। ਨਹੀਂ ਇੱਥੋਂ ਸਟਾਰਟ ਕਰਕੇ ਦੇਖ ਇੱਕ ਵਾਰੀ। ਨਹੀਂ ਮੇਰਾ ਸੋਚ ਖਰਾਬ ਹੈ ਯਾਰ।
ਜਾਂ ਮੈਂ ਰੇਸ ਦੇਣ ਵਾਲੀ ਆ, ਰੇਸ ਨਹੀਂ ਦੇਣੀ, ਰੁਕ ਜਾ, ਕਰਾਂ।
ਹਾਂ ਨਹੀਂ ਹੋਇਆ।
ਇੰਨਾ ਨਹੀਂ ਹੁਣ ਹੁੰਦਾ। ਲਿਆ ਉਹਨੂੰ ਵਾਪਸ।
ਕਿਹੜਾ ਚੋ ਤੀਜਾ ਹੀ ਪਿਆ, ਚੌਥਾ ਹੀ ਪਿਆ ਹੈ?
ਤੀਜਾ ਤੀਜਾ
ਹੋਇਆ ਕਾਹਤੋਂ ਨਹੀਂ ਸਟਾਰਟ? ਚਲੋ ਬਾਕੀ ਸਟਾਰਟ ਕਰਨ ਵਾਲਾ ਹੀ ਆ ਕੰਮ, ਬਾਕੀ ਬਾਕੀ ਟਰੈਕਟਰ ਤਾਂ ਸਾਰਾ ਸੈੱਟ ਆ।
ਜਿਹੜਾ ਧੱਕੇ ਵਾਲਾ ਕੰਮ ਆ ਨਾ ਇਹ।
ਸਾਥ ਤੇ ਸ਼ੋਈ ਨਾਲ ਨਿਕਲ ਆਵੇ ਬਾਹਰ, ਸਾਰੀ ਬਾਹਰ।
ਚੱਲ ਚੱਲ ਚੱਲ, ਨਹੀਂ ਚੋਤ ਨਹੀਂ ਆਉਂਦੀ। ਚੱਲ ਸੁੱਭ ਸੁੱਭ ਮੋੜ, ਜਾਂਦੇ ਜਾਂਦੇ।
ਜਾਣ ਦੇ, ਜਾਣ ਦੇ, ਬਸ ਪਿੱਛੇ ਕਰ। ਰੁਕ ਜਾ, ਲਿਆ ਪਿੱਛੇ, ਲਿਆ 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 ਲਿਆ।
ਹੁਣ ਇਹਨੇ ਥੱਲੇ ਪਾਏ ਆ।
ਇਹ ਅੱਗੇ ਨੂੰ ਕਰ। ਓਏ ਕਰੋ।
It's work, it's work, working ਆ, ਵਰਕਿੰਗ ਆ। ਆ ਸਹੀ ਆ, ਦੇਖੋ ਮਾਰੇ ਇਸ ਹੀ ਬ੍ਰੇਕ ਨੱਪ ਕੇ ਫੇਰ ਕਰੀ। ਉਹ ਪਿੱਛੇ ਲਿਆ ਕੇ ਨਾ ਬ੍ਰੇਕ ਨੱਪ ਕੇ ਦੇਖੀ, ਛੱਲੇ ਮਾਰਦੇ ਦੇਖਦੇ ਆ। ਹੋਰ ਕੱਢਦਾ
ਨਹੀਂ ਨਹੀਂ ਕੱਢਦਾ।
ਫਿਰ ਪਿੱਛੇ ਲਿਆ ਕੇ ਤੇ ਰੇਸ ਦੇ ਥੋੜੀ ਜਿਹੀ ਨਾ। ਨਹੀਂ, ਔਖਾ ਹੀ ਆ। ਕੱਢਦਾ ਮਾੜੇ, ਇੱਕ ਆ ਛੱਡਦਾ ਥੋੜੇ ਥੋੜੇ ਕੱਢਦਾ ਹੈਗਾ। ਆਰੇ ਧੂੰਆਂ ਹੀ ਧੂੰਆਂ ਕਰ ਤੇ ਖੜਾ ਕਰ ਦੇ
ਕਰੋ ਕਰ ਕਰ।
ਸਾਈਡ ਤੇ ਹੀ। ਉੱਥੇ ਨਾ ਖੜਾ ਕਰਕੇ ਦੋ ਮਿੰਟ ਸਟਾਰਟ ਰਹਿਣ ਦੇ। ਆ ਥੱਲੇ ਆ ਦੇ। ਓਰੇ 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 ਰੁਕੀ ਰੁਕੀ ਰੁਕੀ, ਚੱਲ ਖੜਾ ਕਰਦੇ ਥੋੜਾ ਜਿਹਾ, ਸਟਾਰਟ ਰਹਿਣ ਦੇ। ਹੁਣ ਆਪਾਂ ਲੈ ਕੇ ਜਾਵਾਂਗੇ, ਵੀਡੀਓ ਬੜੀ ਬਣਾਵਾਂਗੇ, ਮੰਡੀ ਲੈ ਕੇ ਚੱਲਾਂਗੇ। ਇਹ ਕਿੱਦਾਂ ਨਾਲ ਮਿਲਾਉਣ ਲੱਗ ਪਿਆ ਉਹ। ਵੇਖ ਲੈ ਇੱਕ ਤਰ੍ਹਾਂ ਡਰ ਰਹਿੰਦਾ, ਇੱਕ ਇਹਦਾ ਡਰ ਰਹਿੰਦਾ ਆ। ਓਏ ਆਇਆ ਹੀ ਕਹਿੰਦੇ ਕਿਹੜਾ ਜੀਟਰ ਜੀਟਰ ਦੇ ਪੈਂਤੀ ਗਿਆਰਾਂ। ਸਹੀ, ਆ ਜਾ ਥੱਲੇ, ਥੱਲੇ ਆ ਜਾਓ। ਕੀ ਲੈਣਾ ਹੈ, ਕੀ ਲੈਣਾ?
ਫੱਟਾ।
ਪੱਟ ਲੈਣਾ, ਆਲੂ ਪੱਟਣ ਦੇ ਆ।
ਆਹੋ,
ਠੀਕ ਹੈ, ਚੱਕਣਾ ਪੈਣਾ ਇਕੱਲੇ ਨੂੰ ਹੀ
ਚੱਕ ਲੂੰਗਾ ਫਿਰ, ਕਾਹਨੂੰ ਕਰਨਾ ਯਾਰ, ਚੱਕ ਲੂੰ ਕੱਲਾ।
ਹੈਂ। ਚੱਲ ਦੇਖਦੇ ਜ਼ੋਰ ਪਰ ਰੱਖਿਆ ਜਾਊ। ਆ ਪਿਆ
ਚੱਕ ਲੂੰਗਾ।
ਪੱਟਾ ਲੈ ਕੇ ਚੱਲਾ ਪੱਟਾ।
ਕੀ ਕੀ ਕਰ ਲਗਾ?
ਪਤਾ ਨਹੀਂ, ਕਹਿੰਦਾ ਮੈਂ ਲੈ ਜਾਣਾ, ਮੈਂ ਦੇਣਾ ਨਹੀਂ ਬਾਅਦ ਚੋਂ। ਕਹਿੰਦਾ ਬਹੁਤ ਆ
ਹੂੰ, ਮੇਰੇ ਗੰਦਾ ਹੀ ਬੜਾ ਆ।
ਤੇ ਉਹ ਹੁਣ ਕੱਟੇ ਜੇ ਨਾ ਤਾਂ ਕਰਕੇ। ਐ ਕਹਿੰਦੇ ਚਾਚੇ ਨੇ ਚੱਕ ਲਿਆ। ਚਲੋ ਚਲੋ। ਕਹਿੰਦੇ ਮੰਨਦਾ ਚੋਬਰ ਕਿੱਥੇ ਆ? ਕਿਆ ਕਹਿੰਦੇ ਪੁਰਾਣੇ ਖੁਰਾਕਾਂ ਖਾਧੀਆਂ ਕਹੋ। ਟੋਚਰ ਪਾਉਣਾ ਜੀਟਰ ਦਾ ਫੋੜ ਦੇ ਨਾਲ ਹੈ, ਟੋਚਰ ਪਾਉਣਾ ਜੀਟਰ ਦਾ ਫੋੜ ਦੇ ਨਾਲ ਹੈ।
ਪਾਲਾ। ਪਾਲਾ।
ਫਿਰ ਮੈਨੂੰ ਨਹੀਂ ਕਹਿਣਾ ਕਿ ਗਿਆ ਹੈ।
ਨਹੀਂ ਕਹਿੰਦਾ। ਪਾ ਚੱਲ ਪਾਲਾ, ਮੰਨਦਾ ਨਹੀਂ ਘੋੜਾ ਏ।
ਆਲੂ ਸਹੀ ਦਾ, ਕੋਈ ਨਾ ਦੱਸ ਦਿਓ ਮੈਨੂੰ।
ਹਾਂ, ਠੀਕ ਹੈ।
ਇਹਦੀ ਵੀ ਗੇਅਰ ਤੇ ਹੈਂਡ ਹੱਥ ਹੀ ਆ ਨਾ ਗੇਅਰ ਦੇ।
ਹਾਂ, ਹਾਂਜੀ।
ਦੇਖੋ ਜੀਟਰ ਇਹਦਾ ਆਪਾਂ ਸਿੱਧਾ ਪਾਉਂਦੇ ਨੇ ਤੇ ਗੇਅਰ ਅੱਧੇ ਸਾਈਡ ਤੇ ਹੱਥ 'ਚ ਆ ਇੱਥੇ।
ਬਹੁਤ ਵੀਡੀਓ ਪਤਾ ਮੈਂ ਦੇਖਦਾ ਹੁੰਦਾ ਵੀ।
ਚਾਚਾ ਕਹਿੰਦਾ ਮੇਰੀ ਵੀਡੀਓ ਦਾ ਫੈਨ ਆ, ਦੇਖਦੇ ਹੁੰਦੇ ਆ।
ਹਾਂ, ਬਹੁਤ।
ਸਹੀ ਆ, ਸਹੀ ਆ।
ਚੱਲ
ਚਲੋ ਆ ਮੈਂ ਕਿਆ ਖਾਈ ਜਾਂਦਾ ਆਲੂ
ਆਲੂ ਆਲੂ ਖਾਂਦਾ।
ਨਿੱਕੀ ਜਿਹੀ ਟਰੱਕ।
ਇਹ ਯਾਰ ਮੋੜਦਾ ਕਰੇ ਕਹਿੰਦੇ
ਸਿੱਧਾ ਬੈਗ ਲੈ ਜਾਓ, ਬੈਗ ਲੈ ਜਾਓ, ਸਿੱਧੇ ਬੈਗ ਲੈ ਜਾਓ ਉੱਥੇ।
ਮੈਂ ਕਿਹਾ ਉਹ ਉੱਥੇ ਮੋੜਾ, ਉਹ ਉੱਥੇ ਪੈ ਪਿਆ ਪਿਆ ਗਿਆ।
ਇਹਨੇ ਇਹ ਸਿੱਧਾ ਬੈਕ ਲੈ ਜਾਓ। ਨਿੱਕੀ ਜਿਹੀ ਟਰਾਲੀ ਆ। ਟਰਾਲੀ ਦੇ ਹਿਸਾਬ ਨਾਲ ਟਰੈਕਟਰ ਵਧੀਆ ਪਾਇਆ ਇਹਦੇ ਪਿੱਛੇ। ਟਰਾਲੀ ਦੇ ਹਿਸਾਬ ਨਾਲ ਟਰੈਕਟਰ ਸਹੀ ਪਾਇਆ। ਟਰਾਲੀ ਨਾਲੋਂ ਟਰੈਕਟਰ ਹੀ ਲੰਬਾ ਲੱਗਦਾ। ਟਰਾਲੀ ਨਹੀਂ ਕਿ ਟਰੈਕਟਰ ਫਿਰ ਕਿੱਡਾ ਚੌੜਾ ਆ, ਮਤਲਬ ਲੰਬਾ ਆ ਤੇ ਚੌੜਾ ਆ। ਦੇਖੋ, ਕਹਿੰਦੇ ਸ਼ੇਰੂ ਨੂੰ ਨਲਾ ਦਿੱਤਾ ਆ, ਚਮਕਿਆ ਫਿਰਦਾ ਸ਼ੇਰੂ। ਹਾਂ ਸ਼ੇਰੂ, ਹੈਲੋ। ਤੈਨੂੰ ਹੈਲੋ ਕਿੱਦਾਂ ਬੁਲਾਵਾਂ ਹੁਣ ਤੇ ਪਿੰਡ ਦੇ ਵਿੱਚ ਤੈਨੂੰ? ਤੇ ਆਪਣਾ ਇੱਧਰ ਫੋਰਡ ਖੜਾ ਆ, ਵੇਖ ਸਕਦੇ ਆ। ਹੁਣ ਆਪਾਂ ਜਾਂਦੇ ਆ ਹਰਜੋਤ ਦਾ ਤੇ ਚੱਲਦੇ ਆ। ਚਲੋ, ਮੈਂ ਤਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦਾ। ਮੈਕਸ ਦੇਖੋ ਕਿੱਦਾਂ ਸੁੱਤਾ ਆ। ਦੇਣਾ ਹੀ ਅਜੇ ਹਜੇ ਅਜੇ ਮੈਂ ਸ਼ਾਮ ਦੇ ਚਾਰ ਕੁ ਵਜੇ। ਦੇਖੋ, ਦੁਪਹਿਰੇ ਵੀ ਦੇਖ, ਸਵੇਰੇ ਸੁੱਤਾ ਰਹਿੰਦਾ, ਦੁਪਹਿਰੇ ਸੁੱਤਾ, ਹੁਣ ਫੇਰ ਸੁੱਤਾ, ਰਾਤ ਨੂੰ ਇਹਨੇ ਫੇਰ ਸੋ ਜਾਣਾ। ਦੇਖੋ, ਉਹ ਵੇਖ ਕੇ ਜੱਗ ਲਾ ਅੱਖਾਂ ਖੋਲੀਆਂ। ਉੱਠ ਪਾ, ਬਾਹਰ ਜਾ ਕੇ ਘੁੰਮ ਫਿਰ ਲਾ, ਸੁੱਤਾ ਰਹਿਣਾ ਆ। ਭੌਂਕ ਭੌਂਕ ਪੇ ਲੈ ਪਿਆ ਕਰੋ ਬਾਹਰ ਜਾ ਕੇ। ਤੇ ਹੁਣ ਆਪਾਂ ਦਿਖਾਉਂਦੇ ਆ। ਤੇ ਜਿਹੜੀ ਆਪਣੀ ਦੂਸਰੀ ਟਰਾਲੀ ਸੀਗੀ ਨਾ, ਤੇ ਉਹਦੇ ਵਿੱਚ ਆਪਾਂ ਲਾਈਟਾਂ ਲਵਾ ਲਿਆ ਸੀ, ਜਿਹੜੀਆਂ ਖਰਾਬ ਸੀਗੀਆਂ ਉਹ ਪਾ ਦਿੱਤੀਆਂ। ਤੇ ਵੇਖ ਸਕਦੇ ਆ, ਇਹਦੇ ਆਪਾਂ ਇਹ ਰੰਗ ਨਹੀਂ ਕੀਤੀ, ਦੂਸਰੇ ਰੰਗ ਆ। ਇਹ ਆਪਾਂ ਰੰਗ ਕਰਾਵਾਂਗੇ ਰੁੱਕ ਕੇ ਹੁਣ ਗੰਨਾ ਗੁੰਨੇ। ਤੇ ਦੇਖ ਸਕਦੇ ਆ, ਜਿਹੜੀਆਂ ਸਹੀ ਸੀ ਉਹ ਨਹੀਂ ਕੀਤੇ, ਜਿਹੜੀਆਂ ਖਰਾਬ ਆ ਉਹ ਪਾਈਆਂ, ਜਿੱਦਾਂ ਆਹ ਦੋ ਪਾਈਆਂ ਆ।
ਕਿਤੇ ਮੇਰੀ ਨਵੀਂ ਟਾਲੀ ਮਿਲ ਮਿਲ
ਹੈਂ, ਕਿੱਥੇ ਜਾਣੀ ਆ?
ਨਵੀਂ ਟਾਲੀ
ਉੱਚੀ ਬੋਲ।
ਨਵੀਂ ਟਾਲੀ ਵੀ ਆਈ ਆ।
ਅੱਛਾ, ਨਵੀਂ ਟਰਾਲੀ ਮੇਰੀ ਆਈ ਆ, ਠੀਕ ਆ। ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਉਧਰ ਫੋਰਡ। ਹਾਂ, ਫੋਰਡ ਦਾ ਕੰਮ ਅਜੇ ਥੋੜਾ ਜਿਹਾ ਪੈਂਡਿੰਗ ਆ, ਉਹ ਕਰਾਂਗੇ। ਇਹਦੇ ਵਿੱਚ ਆਪਾਂ ਨਾ ਹੀ ਕਰਨਾ ਹੁਣ। ਬਾਕੀ ਇਹਦਾ ਆਪਣਾ ਠੀਕ ਆ, ਮਗਰਾਟਾਂ ਤੇ ਆਪਾਂ ਕਾਲਾ ਪੇਪਰ ਕਰਾ ਦੇਣਾ ਆ ਤੇ ਸੀਟ ਕਵਰ। ਬਾਕੀ ਜਿਹੜੀ ਹੁੰਦੀਆਂ ਨੇ ਸਪਰੇਵਾਂ ਹੁੰਦੀਆਂ ਜਿਹੜੀਆਂ ਆਪਾਂ ਇੱਥੇ ਅਹ, ਕੀਤੀਆਂ ਸੀਗੀਆਂ ਅਹ, ਰਿਮ ਤੇ, ਉਹ ਆਪਾਂ ਸਪਰੇਵਾਂ ਲਿਆ ਕੇ ਨਾ ਆਪਾਂ ਆਪ ਹੀ ਰੰਗ ਕਰ ਲੈਣਾ ਇਹਦੇ। ਕਮ ਸੇ ਕਮ ਆਪਣੀਆਂ ਚਾਰ ਪੰਜ ਸਪਰੇਵਾਂ ਲੱਗਣੀਆਂ, ਜ਼ਿਆਦਾ ਨਹੀਂ ਲੱਗਣੀਆਂ। ਉਹ ਮਾਰ ਦੇਣੀਆਂ। ਹੁਣ ਬੰਪਰ ਤਾਂ ਆਪਾਂ ਨਹੀਂ ਲਾਉਣਾ ਇੱਥੇ, ਰੰਗ ਮਾਰ ਕੇ ਆਪਾਂ ਇੱਥੇ ਮਤਲਬ ਬਣਵਾ ਲਿਆ ਸਟਿੱਕਰ ਬਣਵਾ ਲਾਂਗੇ, ਜਿਹਦੇ ਪਹਿਲੇ ਕੀਤਾ ਕਿਸੇ ਨੇ। ਸਟਿੱਕਰ ਬਣਾ ਕੇ ਫਿਰ ਆਪਾਂ ਲਾਵਾਂਗੇ ਸੋਹਣਾ ਜਿਹਾ ਕਰਕੇ। ਬਾਕੀ ਇੱਥੇ ਪੇਪਰ ਹੋ ਜਾਣਾ, ਉਹ ਹੋ ਜਾਣਾ, ਸਟੀਅਰਿੰਗ ਆਪਣਾ ਉਹੀ ਰਹਿਣ ਦੇਣਾ ਆਪਾਂ। ਬਾਕੀ ਆਪਣੇ ਅਗਲੇ ਠੀਕ ਆ।
ਓਕੇ ਜੇ ਹੋਇਆ ਤਾਂ ਆਪਾਂ ਟਾਇਰ ਪਾ ਦਾਂਗੇ, ਪਰ ਆਪਾਂ ਹਜੇ ਤੱਕ ਇੰਨਾ ਹੀ ਕੰਮ ਸਾਰਾਂਗੇ। ਤੇ ਬਾਕੀ ਦੱਸਿਓ ਕਿ ਆਪਾਂ ਜਿਹੜੇ ਆ ਆ ਰਿਮ ਆ, ਇਹਦੇ 'ਚ ਆਪਾਂ ਰੰਗ ਕਾਲਾ ਮਾਰ ਦਈਏ ਜਦ ਪਿੱਛੇ ਸੀਗਾ, ਜਾਂ ਇਹੀ ਰਹਿਣ ਦਈਏ ਵੀ ਜੇ ਸੋਹਣਾ ਲੱਗਦਾ ਤਾਂ। ਬਾਕੀ ਸਾਫ਼ ਕਰਨ ਵਾਲਾ ਗੰਦਾ ਹੋਇਆ ਆ। ਤੇ ਆਹ ਇੱਕ ਲੀਟਰ ਆਪਾਂ ਛੋਟਾ ਲਾ ਦਿੱਤਾ ਸੀ, ਆਪਾਂ ਜਾਲੀ ਕੱਸਣੀ ਆ, ਪਰ ਓਕੇ ਜਾਲੀ ਕੱਸਣੀ ਆ ਜੇ। ਸਪਰੇਅ ਲਿਆ ਕੇ ਨਾ ਵਿੱਚ ਅੰਦਰ ਵੀ ਜਿਹੜਾ ਆਪਾਂ ਰੰਗ ਮਾਰ ਦੇਣਾ ਆ ਚੰਗੀ ਤਰ੍ਹਾਂ। ਤੇ ਇਹ ਕੱਲ ਸੰਸਰ ਆ ਆਪਣਾ, ਹਿਲਦਾ ਬੜਾ ਆ ਜਦ ਆਪਾਂ ਚਲਾਉਂਦੇ ਆ ਨਾ, ਘੁੰਮ ਜਾਂਦਾ ਆ। ਤੇ ਆਪਾਂ ਇਹਨੂੰ ਜਾਂ ਬਿਲਡ ਕਰਾਵਾਂਗੇ ਜਾਂ ਉੱਪਰੋਂ ਕੱਸ ਦਾਂਗੇ, ਤੇ ਕੁਛ ਕਰ ਲਾਂਗੇ। ਤੇ ਦੇਖੋ ਜੀ ਇੱਧਰ, ਤੇ ਇੱਧਰ ਹੀ ਵਿੱਚ ਆਪਾਂ ਇਹ ਹੁੱਕ ਖੋਲ੍ਹਣੀ ਆ ਤੇ ਲਿੰਕਾਂ ਖੋਲ੍ਹ ਕੇ ਜਾਂ ਲਿੰਕਾਂ ਖੋਲ੍ਹ ਦਾਂਗੇ। ਦੱਸਿਓ ਤੁਸੀਂ ਜਾਂ ਕਿੱਦਾਂ ਕਰੀਏ, ਆਪਾਂ ਲਿੰਕਾਂ ਖੋਲ੍ਹ ਦਈਏ ਜਾਂ ਰੰਗ ਮਾਰ ਦਈਏ, ਮਤਲਬ ਖੋਲ੍ਹ ਕੇ ਖੋਲ੍ਹ ਕੇ ਪਰੇ ਰੱਖ ਦਈਏ ਜਾਂ ਰੰਗ ਮਾਰ ਕੇ ਫਿਰ ਕੱਸ ਦਈਏ। ਮੈਂ ਆਪਾਂ ਲੋੜ ਤਾਂ ਨਹੀਂ, ਆਪਾਂ ਖੋਲ੍ਹ ਹੀ ਦਈਆਂ ਲਿੰਕਾਂ ਤੇ, ਹੁੱਕ ਵੀ ਖੋਲ੍ਹ ਦੇਣੀ ਆ। ਬਾਕੀ ਹੌਲੀ ਹੌਲੀ ਕਰਾਂਗੇ। ਦੱਸੀ ਆਇਆ ਕਰੋ ਜੇ ਆਪਾਂ ਜੇ ਤੁਹਾਨੂੰ ਜੇ ਤੁਹਾਡੀ ਕੋਈ ਰਾਏ ਹੋਵੇ ਤਾਂ ਆਪਾਂ ਟਰੈਕਟਰ ਦੇ ਵਿੱਚ ਕੀ ਕੀ ਕਰ ਸਕਦੇ ਹਾਂ ਹੋਰ। ਤੇ ਆਪਣਾ ਬਸ ਹੁਣ ਆਪਣਾ ਰੰਗ ਹੀ ਕਰਨਾ ਜੇ ਆਪਾਂ ਇਹ ਰੰਗ ਸਪਰੇਅ ਜ਼ਰੂਰੀ ਆ, ਮਤਲਬ ਸਪਰੇਅ ਨਾ ਮਾਰਨਾ ਹੋਊਗਾ, ਰੰਗ ਪੁਰਾਣਾ ਆ। ਰੀਕ ਮਾਰ ਲਿਆ ਕੇ ਇਹਨੂੰ ਕਰਕੇ ਨਾ ਫਿਰ ਆਪਾਂ ਕਰਾਂਗੇ ਸੋਹਣਾ ਜਿਹਾ ਰੰਗ ਇਹਨੂੰ। ਤੇ ਦੇਖ ਸਕਦੇ ਆ ਹੌਲੀ ਹੌਲੀ ਹੁੰਦਾ ਕੰਮ। ਬਾਕੀ ਆਪਾਂ ਰੈਗੂਲਰ ਵੀਡੀਓ ਪਾਈ ਦੀ ਇੰਸਟਾਗ੍ਰਾਮ ਤੇ ਟਰੈਕਟਰ ਦੇ, ਜਿਹੜੀ ਵੀ ਆਪਾਂ ਕੋਈ ਵੀ ਕੰਮ ਕਰਦੇ ਆ, ਆਪਾਂ ਮਤਲਬ ਵੀਡੀਓ ਸਭ ਤੋਂ ਪਹਿਲਾਂ ਉੱਤੇ ਪਾਉਂਦੇ ਆ। ਤੇ ਉਹਨਾਂ ਨੇ Jashan nagra ਮੇਰਾ ਨਾਮ ਸਰਚ ਕਰ ਲਿਓ ਤੇ ਮੈਂ ਤੁਹਾਨੂੰ ਸਕਰੀਨਸ਼ਾਟ ਲਾ ਦੂੰਗਾ ਵਿੱਚ ਖਿੱਚ ਕੇ ਆਈਡੀ ਦਾ, ਤੇ ਫੋਲੋ ਕਰਿਓ ਮੇਰਾ ਭਰਾ। ਤੇ ਹੋਰ ਵੀ ਹੋਰ ਦੱਸਿਓ ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਬਾਕੀ ਚਾਬੇ ਚੁੱਬੇ ਦੇਖ ਲੈਣੀਆਂ ਪਈਆਂ ਆ, ਇਕੱਠੀਆਂ ਕਰਾਂਗੇ। ਤੇ ਸਾਰਿਆਂ ਨੂੰ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay, tata, bye bye.